ਸੋ ਖੰਨਾ ਦੇ ਸੀਨੀਅਰ ਸਿਟੀਜ਼ਨ ਹਾਲ ਵਿਖੇ ਹੋਣ ਵਾਲੇ ਸੀਨੀਅਰ ਸਿਟੀਜ਼ਨ ਕੈਂਪ ਦੀਆਂ ਤਿਆਰੀਆਂ ਨੂੰ ਅੰਤਿਮ ਰੂਪ ਦੇਣ ਦੇ ਲਈ ਕਮਲਜੀਤ ਸਿੰਘ ਕਮਲ ਦੇ ਨਿਵਾਸ ਸਥਾਨ ਤੇ ਇੱਕ ਅਹਿਮ ਮੀਟਿੰਗ ਹੋਈ ਹੈ। ਤਾਂ ਕੇਂਦਰ ਸਰਕਾਰ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ ਕੈਂਪ ਸੱਠ ਸਾਲਾਂ ਤੋਂ ਵੱਧ ਉਮਰ ਦੇ ਸੀਨੀਅਰ ਨਾਗਰਿਕਾਂ ਦੇ ਲਈ ਹੈ। ਸੋ ਕੈਂਪ ਦੇ ਵਿੱਚ ਲਾਭਪਾਤਰੀਆਂ ਨੂੰ ਸੁਣਨ ਵਾਲੇ ਯੰਤਰ, ਸਰਵਾਈਕਲ ਬੈਲਟ, ਪਿੱਠ ਦਰਦ ਦੀਆਂ ਬੈਲਟਾਂ, ਗੋਡਿਆਂ ਦੇ ਸਹਾਰੇ ਵਾਲੀਆਂ ਬੈਲਟਾਂ, ਬੈਸਾਖੀਆਂ, ਟਰਾਈਸਾਈਕਲ, ਵੀਲਚੇਅਰ ਅਤੇ ਹੋਰ ਜ਼ਰੂਰੀ ਉਪਕਰਨ ਪ੍ਰਦਾਨ ਕੀਤੇ ਜਾਣਗੇ। ਸੋ ਰਜਿਸਟ੍ਰੇਸ਼ਨ ਦੇ ਲਈ ਆਧਾਰ ਕਾਰਡ ਦੀ ਇੱਕ ਕਾਪੀ, ਅਸਲ ਆਧਾਰ ਕਾਰਡ, ਇੱਕ ਪਾਸਪੋਰਟ ਆਕਾਰ ਦੀ ਫੋਟੋ ਤੇ ਇੱਕ ਮੋਬਾਈਲ ਨੰਬਰ ਦੀ ਲੋੜ ਹੈ। ਰਜਿਸਟ੍ਰੇਸ਼ਨ ਦਾ ਸਮਾਂ ਸਵੇਰੇ ਨੌਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਰੱਖਿਆ ਗਿਆ ਹੈ।
ਅ, ਕਮਲ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਕ ਤੁਹਾਡੇ ਇੱਕ ਨਿਵਾਸ ਸਥਾਨ ਤੇ ਇੱਕ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇੱਕ ਅ, ਲੋੜਵੰਦਾਂ ਲਈ ਇੱਕ ਜਿਹੜਾ ਕੈਂਪ ਲੱਗ ਰਿਹਾ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤੁਹਾਡਾ ਸਾਰੇ ਮੀਡੀਆ ਵਾਲਿਆਂ ਦਾ, ਸਾਥੀਆਂ ਦਾ, ਮੇਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇੱਕ ਸੱਦੇ ਤੇ ਹਰ ਵਾਰ ਪਹੁੰਚਦੇ ਹੋ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਠਾਰਾਂ ਤਰੀਕ ਨੂੰ ਸਾਰੇ ਜਿੰਨੇ ਵੀ ਸਾਡੇ ਸ਼ਹਿਰ ਦੀਆਂ ਸਮਾਜਿਕ ਜਿੰਨੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇੱਕ ਕੈਂਪ ਲਗਾਇਆ ਜਾ ਰਿਹਾ ਹੈ, ਜਿਹੜਾ ਕਿ ਪਹਿਲਾਂ ਸਾਡੇ ਵੱਲੋਂ ਵੀ ਸਾਡੀ ਸੁਖਦਰਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਗਿਆ ਸੀਗਾ, ਤੇ ਹੁਣ ਇਹ ਅਠਾਰਾਂ ਤਰੀਕ ਨੂੰ ਸੀਨੀਅਰ ਸਿਟੀਜ਼ਨ ਹਾਲ ਵਿੱਚ ਇਹ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸੱਠ ਸਾਲ ਤੋਂ ਉੱਪਰ ਸੀਨੀਅਰ ਸਿਟੀਜ਼ਨਸ ਨੂੰ ਕੰਨਾਂ ਦੀਆਂ ਮਸ਼ੀਨਾਂ, ਸਟਿਕਸ, ਵਾਕਰ ਤੇ ਜਿੰਨੇ ਵੀ ਹੈਂਡੀਕੈਪਸ ਨੇ ਉਹਨਾਂ ਨੂੰ ਵੀਲ ਚੇਅਰ, ਇਲੈਕਟ੍ਰਿਕ ਚੇਅਰ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ ਤੇ ਉਹਦੇ ਸੰਬੰਧਿਤ ਉੱਥੇ ਰਜਿਸਟ੍ਰੇਸ਼ਨ ਕੀਤੀ ਜਾਣੀ ਹੈ। ਉਹ ਸਾਰੀਆਂ ਹੀ, ਜਿਵੇਂ ਮੈਨਰੋ ਸਾਹਿਬ ਨੇ ਦੱਸਿਆ ਵੀ ਸਾਰੀਆਂ ਸ਼ਹਿਰ ਦੀਆਂ ਜਿੰਨੀਆਂ ਵੀ ਸਮਾਜਿਕ ਸੰਸਥਾਵਾਂ ਨੇ ਉਹਨਾਂ ਦੇ ਸਹਿਯੋਗ ਨਾਲ ਇਹ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਤੇ ਹੈਂਡੀਕੈਪਟ ਹੈਲਪਰ ਸੁਸਾਇਟੀ ਵੱਲੋਂ ਆਪਣੇ ਗੁਰਜੰਟ ਜੀ ਵੱਲੋਂ ਇਹ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਤੇ ਇਹ ਸਾਰੀਆਂ ਜਥੇਬੰਦੀਆਂ ਇਸ ਵਾਰ ਇਹਨਾਂ ਦੇ ਨਾਲ ਰਲ ਕੇ ਇਹ ਸਾਰਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਖੱਤਰੀ ਚੇਤਨਾ ਮੰਚ ਵੱਲੋਂ, ਸਿੰਘੀ ਸਾਹਿਬ ਵੱਲੋਂ, ਖਾਲਸਾ ਜੀ ਵੱਲੋਂ, ਨੇਗੀ ਜੀ ਵੱਲੋਂ, ਇਹ ਜਿੰਨੀਆਂ ਵੀ ਸਾਰੀਆਂ ਸੰਸਥਾਵਾਂ ਨੇ, ਮੈਨਰੋ ਸਾਹਿਬ ਨੇ ਡਿਟੇਲ 'ਚ ਦੱਸਿਆ ਹੈ, ਇਹ ਸਾਰੀਆਂ ਸੰਸਥਾਵਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਤੇ ਮੈਂ ਇੱਥੇ ਇੱਕ ਗੱਲ ਜ਼ਰੂਰ ਦੱਸੂੰਗਾ ਵੀ ਇਹ ਸਾਡੇ ਸ਼ਹਿਰ ਲਈ ਜਿਹੜੀ ਕਿ ਬੜੀ ਵੱਡੀ ਜਿਹੜੀ ਮਾਣ ਵਾਲੀ ਗੱਲ ਹੈ ਵੀ ਸਾਡੀਆਂ ਜਿੰਨੀਆਂ ਵੀ ਸ਼ਹਿਰ ਦੀਆਂ ਸੰਸਥਾਵਾਂ ਨੇ, ਇਹ ਜਦੋਂ ਵੀ ਕਿਤੇ ਕਿਤੇ ਲੋੜ ਪੈਂਦੀ ਹੈ ਤੇ ਇੱਕ ਪਲੇਟਫਾਰਮ ਤੇ ਸਭ, ਚਾਹੇ ਅਲੱਗ-ਅਲੱਗ ਕਿਸੇ ਦਾ ਕੋਈ ਪਾਰਟੀਬਾਜ਼ੀ ਹੈ, ਹਰ ਚੀਜ਼ ਤੋਂ ਉੱਪਰ ਉੱਠ ਕੇ ਇਹ ਜਿਹੜੀਆਂ ਸਾਡੀਆਂ ਧਾਰਮਿਕ ਜਿੰਨੀਆਂ ਵੀ ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਨੇ, ਇਹ ਹਰ ਕੰਮ ਦੇ ਵਿੱਚ ਜਿਹੜੀਆਂ ਅੱਗੇ ਹੁੰਦੀਆਂ ਨੇ। ਇਸ ਲਈ ਵੀ ਮੈਂ ਸਾਰੀਆਂ ਸੰਸਥਾਵਾਂ ਦਾ ਅੱਜ ਮੇਰੇ ਇੱਥੇ ਆਫਿਸ ਦੇ ਵਿੱਚ ਆਏ ਨੇ, ਉਸ ਲਈ ਵੀ ਮੈਂ ਧੰਨਵਾਦ ਕਰਦਾ। ਤੇ ਇੱਕ ਵਾਰ ਤੋਂ ਫਿਰ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰੂੰਗਾ ਵੀ ਜਿਹਨੂੰ ਵੀ ਜਿੰਨੇ ਵੀ ਕੋਈ ਜ਼ਰੂਰਤਮੰਦ ਹੈਗਾ, ਭਾਵੇਂ ਜੇ ਉਹਨੂੰ ਨਹੀਂ ਲੋੜ ਪਰ ਕਿਸੇ ਨੂੰ ਉਹਦੇ ਬਾਰੇ ਕਿਸੇ ਬੰਦੇ ਬਾਰੇ ਪਤਾ ਹੈਗਾ ਵੀ ਉਹਨੂੰ ਲੋੜ ਹੈ, ਤਾਂ ਉਹ ਜ਼ਰੂਰ ਇਹ ਸਾਰੀਆਂ ਸਮਾਜ ਜਿੰਨੀਆਂ ਸੰਸਥਾਵਾਂ ਦੇ ਜਿੰਨੇ ਨੁਮਾਇੰਦੇ ਇੱਥੇ ਬੈਠੇ ਨੇ, ਉਹ ਕਿਸੇ ਨਾਲ ਵੀ ਸੰਪਰਕ ਕਰਕੇ ਇਹਦੇ ਬਾਰੇ ਜਿਹੜੀ ਹੈ ਕਿ ਪੂਰਨ ਤੌਰ ਤੇ ਜਾਣਕਾਰੀ ਲੈ ਸਕਦਾ ਹੈ।
ਸਰ, ਐਗਜ਼ੈਕਟ ਲੋਕੇਸ਼ਨ ਕਿੱਥੇ ਹੈ ਸੀਨੀਅਰ ਸਿਟੀਜ਼ਨ ਹਾਲ?
ਇਹ ਮਾਤਾ ਆਪਣੇ ਮਾਤਾ ਰਾਣੀ ਮੰਦਿਰ ਦੇ ਬਿਲਕੁਲ ਨਾਲ, ਜਿੱਥੇ ਆਪਾਂ ਕਹਿੰਦੇ ਹਾਂ ਸ਼ੀਲਾ ਦੀ ਹੱਟੀ ਵੀ ਕਹਿ ਦਿੰਦੇ ਆ, ਗੁਰਦੁਆਰਾ ਸਿੰਘ ਸਭਾ ਸਾਹਿਬ ਦੇ ਨੇੜੇ ਉੱਥੇ ਇਹ ਹੈਗਾ ਸੀਨੀਅਰ ਸਿਟੀਜ਼ਨ ਹਾਲ।
ਤੇ ਜਿਹੜੇ ਇਸ, ਅਹ, ਸਮਾਨ ਹੈ ਬਿਲਕੁਲ ਮੁਫਤ ਮੁਹੱਈਆ ਕਰਾਇਆ ਜਾਊਗਾ ਜਿਹੜੇ ਲੋੜਵੰਦ ਹੋਣਗੇ ਉਹਨਾਂ ਨੂੰ?
ਹਾਂਜੀ ਹਾਂਜੀ, ਜਿਵੇਂ ਏਜੰਟ ਗੁਰਜੰਟ ਜੀ ਨੇ ਦੱਸਿਆ ਵੀ ਇਹ ਪ੍ਰਧਾਨ ਮੰਤਰੀ ਆਰ ਐਮ ਵਾਈ ਜਿਹੜੀ ਸਕੀਮ ਹੈ, ਉਹਦੇ ਤਹਿਤ ਇਹ ਕੇਂਦਰ ਸਰਕਾਰ ਵੱਲੋਂ ਜਿਹੜਾ ਇਹ ਸਮਾਨ ਬਿਲਕੁਲ ਹੀ ਬਿਲਕੁਲ ਮੁਫਤ ਦਿੱਤਾ ਜਾਂਦਾ ਹੈ। ਔਰ ਈਵਨ then ਜੇ ਉਹ ਕਿਸੇ ਨੂੰ ਵੀ ਕੋਈ ਵੀ ਜੇ ਉੱਥੋਂ ਵੀ ਜੇ ਕੋਈ ਜਿਵੇਂ ਕੋਈ ਹੈਂਡੀਕੈਪਟ ਵੀ ਹੁੰਦਾ ਹੈ, ਕੋਈ ਸਾਨੂੰ ਜੇ ਅਪਰੋਚ ਵੀ ਕਰਦਾ ਹੈ, ਕੋਈ ਸੀਨੀਅਰ ਸਿਟੀਜ਼ਨ ਹੋਣ ਵੀ ਇਹ ਬੇਨਤੀ ਕਰਦੇ ਆ ਜੇ ਜੇ ਉਹ ਘਰੋਂ ਨਹੀਂ ਵੀ ਆ ਸਕਦਾ ਤਾਂ ਅਸੀਂ ਉਹਨੂੰ ਘਰੋਂ ਵੀ ਲਿਆ ਸਕਦੇ ਹਾਂ, ਘਰ ਛੱਡ ਕੇ ਵੀ ਆਵਾਂਗੇ। ਉਹਦੇ ਬਾਰੇ ਸਾਡੇ ਜਿੰਨੇ ਵੀ ਇੱਥੇ ਨੁਮਾਇੰਦੇ ਬੈਠੇ ਨੇ, ਉਹਨਾਂ ਤੱਕ ਗੱਲ ਜ਼ਰੂਰ ਪਹੁੰਚਾਓ। ਕਿਸੇ ਜੇ ਮੰਨ ਲਓ ਕੋਈ ਬਜ਼ੁਰਗ ਹੈਗਾ, ਉਹ ਆ ਨਹੀਂ ਸਕਦਾ, ਉਹਨੂੰ ਪਰ ਲੋੜ ਹੈ ਚੀਜ਼ ਦੀ, ਪਰ ਉਹਨੂੰ ਆਣਾ ਜ਼ਰੂਰ ਪੈਣਾ ਰਜਿਸਟ੍ਰੇਸ਼ਨ ਕਰਾਉਣ ਲਈ, ਕਿਉਂਕਿ ਇਹ ਸਾਰਾ ਕੰਪਿਊਟਰਾਈਜ਼ ਉੱਥੇ ਹੋਣਾ ਹੈ। ਉਹ ਅਸੀਂ ਆਪੇ ਹੀ ਗੱਡੀ ਭੇਜ ਕੇ ਆਪੇ ਹੀ ਉੱਥੋਂ ਅਸੀਂ ਲੈ ਕੇ ਵੀ ਆਵਾਂਗੇ, ਲੈ ਕੇ ਵੀ ਛੱਡ ਕੇ ਵੀ ਆਵਾਂਗੇ। ਇਹ ਇਹ ਸਾਰਾ ਜਿਹੜਾ ਕੰਮ ਹੈਗਾ ਸਾਡੇ ਵੱਲੋਂ, ਸੰਸਥਾਵਾਂ ਵੱਲੋਂ ਹੋਏਗਾ।
ਠੀਕ ਹੈ।
ਸਭ ਤੋਂ ਪਹਿਲਾਂ ਸਾਰਾ ਖੰਨਾ ਵਾਸੀਆਂ ਨੂੰ, ਪੱਤਰਕਾਰ ਪਰ ਮੇਰੇ ਵੱਲੋਂ ਰਾਮ ਰਾਮ, ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਬਹੁਤੀ ਡਿਟੇਲ 'ਚ ਗੱਲ ਨਹੀਂ ਕਰੂੰਗਾ, ਜਿਸ ਤਰ੍ਹਾਂ ਸਾਡੀ ਡਿਟੇਲ ਦੇ ਵਿੱਚ ਕਮਲ ਜੀ ਕਮਲ ਦੱਸ ਕੇ ਗਏ, ਮੈਨੂੰ ਵੀ ਦੱਸ ਗਏ। ਮੇਨ ਗੱਲ ਇਹ ਵੀ ਸਾਡੇ ਗੁਰਜੰਟ ਸਿੰਘ, ਇਹ ਗੁਰਜੰਟ ਸਿੰਘ ਜੰਟ ਆਪਾਂ ਨੂੰ ਕਹਿੰਦੇ, ਇਹ ਇੱਕ ਖੁਦ ਵੀ ਹੈਂਡੀਕੈਪਟ ਨੇ ਔਰ ਹੈਂਡੀਕੈਪ ਸੁਸਾਇਟੀ PUNJAB ਦੇ ਪ੍ਰਧਾਨ ਨੇ, ਜ਼ਿਲ੍ਹੇ ਦੇ ਅਧਿਕਾਰੀ ਹੈ, ਇਹਨਾਂ ਨੂੰ ਫੇਰ ਮੈਂਬਰ ਨਿਯੁਕਤ ਕੀਤਾ ਗਿਆ। ਇਸ ਗੱਲ 'ਤੇ ਮੈਂ ਕਹਿੰਦਾ ਸਾਡੇ ਵਧਾਈ ਦੇ ਪਾਤਰ ਹੈ। ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਇਹ ਕਮਲਜੀਤ ਸਿੰਘ ਕਮਲਜੀਤ ਤੇ ਮੇਨ ਸਾਡੇ ਜਿਹੜੇ ਬੰਦੇ ਗੁਰਜੰਟ ਸਿੰਘ ਜਿਹੜਾ ਹੈਂਡੀਕੈਪ ਸੁਸਾਇਟੀ ਵੱਲੋਂ ਇਹ ਹੋ ਰਿਹਾ। ਮਾਤਾ ਰਾਣੀ ਮੰਦਿਰ ਦੇ ਨਾਲ ਸੀਨੀਅਰ ਸਿਟੀਜ਼ਨ ਹਾਲ ਹੈ, ਜਿਹੜਾ ਅਠਾਰਾਂ ਤਰੀਕ ਨੂੰ ਮੰਗਲਵਾਰ ਨੂੰ ਨੌ ਵਜੇ ਤੋਂ ਤਿੰਨ ਵਜੇ ਤੱਕ ਰਜਿਸਟ੍ਰੇਸ਼ਨ ਹੋਣੀ ਹੈ। ਉਹ ਡਿਟੇਲ 'ਚ ਦੱਸਤੀ ਗੱਲ। ਮੈਂ ਤਾਂ ਇਹੀ ਬੇਨਤੀ ਕਰ ਸਕਦਾ, ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਨੂੰ ਇਹ ਹੁੰਦਾ ਵੀ ਜਿਹੜੇ ਸਾਡੇ ਖੰਨੇ ਦੀ ਸਮਾਜ ਸੇਵੀ ਸੰਸਥਾਵਾਂ ਹੈ, ਅਸੀਂ ਇੱਕ ਮੰਚ ਤੇ ਇੱਕ ਆਵਾਜ਼ ਦੇ ਇਕੱਠੇ ਤੇ ਰਾਤ ਹੋਏ ਦਿਨ ਹੋਏ ਕੋਈ ਚੰਗੇ ਮਾੜੇ ਕੰਮ ਨੂੰ ਹਮੇਸ਼ਾ ਇਕੱਠੇ ਰਹਿੰਦੇ। ਤਾਂ ਬਹੁਤੀ ਡਿਟੇਲ 'ਚ ਗੱਲ ਨਹੀਂ ਕਰੂੰਗਾ। ਅਠਾਰਾਂ ਤਰੀਕ ਨੂੰ ਸਾਰੇ ਲੋਕ ਉੱਥੇ ਪਹੁੰਚੋ ਸੀਨੀਅਰ ਸਿਟੀਜ਼ਨ ਹਾਲ ਦੇ ਵਿੱਚ ਤੇ ਆਪਣੇ ਰਜਿਸਟ੍ਰੇਸ਼ਨ ਕਰਾਓ ਤੇ ਲਾਭ ਉਠਾਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਮੈਂ ਸਵਾਗਤ ਕਰਦਾ ਸਾਡੇ ਸਮੂਹ ਪੱਤਰਕਾਰ ਭਾਈਚਾਰੇ ਦਾ, ਜਿਹੜੇ ਅੱਜ ਸਮਾਂ ਕੱਢ ਕੇ ਉਰੇ ਆਏ ਨੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਠਾਰਾਂ ਤਰੀਕ ਨੂੰ ਸੀਨੀਅਰ ਸਿਟੀਜ਼ਨ ਹਾਲ ਦੇ ਵਿੱਚ ਖੰਨਾ ਸ਼ਹਿਰ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਜੋ ਸੈਂਟਰ ਸਰਕਾਰ ਵੱਲੋਂ ਇੱਕ ਸਕੀਮ ਚਲਾਈ ਗਈ ਹੈ ਕਿ ਜਿਨ੍ਹਾਂ ਦੀ ਉਮਰ ਸੱਠ ਸਾਲ ਦੀ ਹੋ ਗਈ ਹੈ, ਉਹਨਾਂ ਵਾਸਤੇ ਕੁਝ ਸਮਾਨ ਸੈਂਟਰ ਸਰਕਾਰ ਵੱਲੋਂ ਮਿਲ ਰਿਹਾ ਹੈ, ਜਿਹਦੇ ਵਿੱਚ ਜਿਹੜੇ ਬੰਦੇ ਕੰਨਾਂ ਤੋਂ ਨਹੀਂ ਸੁਣ ਰਹੇ ਉਹਨਾਂ ਵਾਸਤੇ ਮਸ਼ੀਨਾਂ ਨੇ, ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ ਉਹਦੇ ਵਾਸਤੇ ਗਲੇ ਦੀ ਜਿਹੜੀ ਹੈ ਬੈਕ ਪਟਾ ਹੈ, ਇੱਕ ਬੈਕ ਸਾਈਡ ਦੇ ਉੱਪਰ ਜਿਹੜਾ ਹੈ ਕਈ ਵਾਰ ਪੇਨ ਹੁੰਦੀ ਹੈ ਉਹਦੇ ਵਾਸਤੇ ਵੀ ਬੈਲਟ ਹੈ, ਤੇ ਇਸ ਤੋਂ ਇਲਾਵਾ ਗੋਡਿਆਂ ਦੇ ਵਿੱਚ ਜਿਹਨਾਂ ਦੇ ਦਰਦ ਰਹਿੰਦਾ ਹੈ ਉਹਦੇ ਵਾਸਤੇ ਵੀ ਸਮਾਨ ਆ ਰਿਹਾ ਹੈ। ਉਸ ਤੋਂ ਬਾਅਦ ਵੀਲ ਚੇਅਰ ਹੈ, ਸੋਟੀ ਹੈ, ਇਹ ਸਾਰਾ ਕੁਝ ਸਮਾਨ ਸੈਂਟਰ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਹੈ। ਇਹਦੇ ਸਬੰਧ ਦੇ ਵਿੱਚ ਅਸੀਂ ਇੱਕ ਪਹਿਲਾਂ ਕੈਂਪ ਜਿਹੜਾ ਹੈ ਰਤਨਹੇੜੀ ਰੋਡ ਦੇ ਉੱਪਰ ਲਗਾਇਆ ਸੀ, ਬਾਬਾ ਗਣਪਤੀ ਸੇਵਾ ਸੰਘ ਅਤੇ ਸਮੂਹ ਖੰਨੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਇਹਨਾਂ ਵੱਲੋਂ। ਸਾਡੇ ਇਸ ਸਮਾਗਮ ਦੇ ਵਿੱਚ ਜੋ ਸੀਨੀਅਰ ਸਿਟੀਜ਼ਨ ਹਾਲ ਦੇ ਵਿੱਚ ਹੋ ਰਿਹਾ ਹੈ, ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਹ ਕੈਂਪ ਚੱਲਣਾ ਹੈ। ਇਹਦੇ ਵਿੱਚ ਜਿਹੜੇ ਲੋਕ ਰਜਿਸਟ੍ਰੇਸ਼ਨ ਕਰਾਉਣਾ ਚਾਹੁੰਦੇ ਨੇ, ਜਿਹੜੇ ਲੋਕ ਸਮਾਨ ਲੈਣਾ ਚਾਹੁੰਦੇ ਨੇ, ਉਹ ਉੱਥੇ ਆਪਣੇ ਨਾਲ ਇੱਕ ਫਾਰਮ ਫਾਰਮ ਦਿੱਤਾ ਜਾਊਗਾ, ਨਾਲ ਇੱਕ ਫੋਟੋ ਤੇ ਨਾਲ ਆਧਾਰ ਕਾਰਡ ਦੀ ਕਾਪੀ, ਇਹ ਨਾਲ ਲੈ ਕੇ ਆਵੋ। ਕੈਂਪ ਤੋਂ ਲਗਭਗ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹਨੂੰ ਜਿਸ ਚੀਜ਼ ਦੀ ਲੋੜ ਹੋਈ ਉਹ ਸਮਾਨ ਮਿਲੂਗਾ। ਸਾਡੇ ਨਾਲ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਉਹਨਾਂ ਦੇ ਵਿੱਚ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਖੰਨਾ, ਹਰ ਮੈਦਾਨ ਫਤਿਹ ਸੇਵਾ ਦਲ, ਨਰ ਸੇਵਾ ਨਰਾਇਣ ਸੇਵਾ, ਭਾਈ ਕਨਈਆ ਜੀ ਸੇਵਾ ਸੁਸਾਇਟੀ, ਬਾਬਾ ਗਣਪਤੀ ਸੇਵਾ ਸੰਘ, PUNJAB Kesari group, physical handicap welfare society, Shri Guru Ravidas Dharamshala Khanna Khurd, Mahakal blood Seva society Khanna, human well human blood donor association Khanna, human rights protection association Khanna. ਸੋ ਇਹ ਖੰਨੇ ਸ਼ਹਿਰ ਦੀਆਂ ਉਹ ਸੰਸਥਾਵਾਂ ਨੇ ਜਿਹੜੀਆਂ ਸਮੇਂ-ਸਮੇਂ ਤੇ ਖੰਨੇ ਦੇ ਵਿੱਚ ਕੰਮ ਕਰਦੀਆਂ ਨੇ। ਸੋ ਮੈਂ ਉਹਨਾਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਜਿਹੜੇ ਲੋਕ ਸੱਠ ਸਾਲ ਦੀ ਉਮਰ ਤੋਂ ਉੱਪਰ ਨੇ, ਉਹ ਆਓ ਤੇ ਇਸ ਦਾ ਲਾਭ ਜ਼ਰੂਰ ਲਵੋ। ਸੋ ਮੈਂ ਜੰਟੀ ਮਾਨ ਦਾ ਵੀ ਖਾਸ ਕਰ ਜਿਹੜਾ ਹੈ ਇਹਦਾ ਧੰਨਵਾਦ ਕਰਦਾ ਕਿਉਂਕਿ ਇਹਦੀ ਬਦੌਲਤ ਇਹ ਕੈਂਪ ਲਗਾਤਾਰ ਖੰਨੇ ਦੇ ਵਿੱਚ ਲੱਗ ਰਹੇ ਨੇ ਔਰ ਅੱਜ ਵੀ ਜਿਹੜਾ ਕੈਂਪ ਅੱਜ ਮੀਟਿੰਗ ਹੋ ਰਹੀ ਹੈ ਉਹ ਇਹਦੀ ਅਗਵਾਈ ਦੇ ਵਿੱਚ ਤੇ ਕਰਮਜੀਤ ਸਿੰਘ ਕਮਲ ਜਿਹੜਾ ਹੈ ਇਹਨਾਂ ਦੇ ਨਿਵਾਸ ਸਥਾਨ ਤੇ ਹੋ ਰਹੀ ਹੈ। ਮੈਂ ਸਾਰੇ ਪੱਤਰਕਾਰਾਂ ਦਾ, ਸਮੂਹ ਜਿੰਨੇ ਵੀ ਉਰੇ ਲੋਕ ਆਏ ਆ, ਸਭ ਦਾ ਧੰਨਵਾਦ ਕਰਦਾ। ਓਕੇ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਇੱਕ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਤੇ ਕੀ ਕੀ ਜਿਹੜੀ ਹੈਗੀਆਂ ਉਹਦੇ ਵਿੱਚ ਜਿਹੜੇ ਲੋੜਵੰਦਾਂ ਨੂੰ ਸਹੂਲਤਾਂ ਮਿਲਣਗੀਆਂ?
ਦੇਖੋ ਜੀ, ਸੈਂਟਰ ਗੌਰਮੈਂਟ ਵੱਲੋਂ ਆਰ ਬੀ ਵਾਈ ਸਕੀਮ ਦੇ ਤਹਿਤ ਇਹ ਸੀਨੀਅਰ ਸਿਟੀਜ਼ਨਾਂ ਲਈ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਸੱਠ ਸਾਲ ਤੋਂ ਉੱਤੇ ਦੇ ਜੋ ਸੀਨੀਅਰ ਸਿਟੀਜ਼ਨ ਨੇ ਉਹਨਾਂ ਵਾਸਤੇ ਜੋ ਉਹਨਾਂ ਦੇ ਸਹਾਇਕ ਉਪਕਰਨ ਨੇ ਉਹ ਦਿੱਤੇ ਜਾਣੇ ਆ। ਅਤੇ ਉਹਦੀ ਰਜਿਸਟ੍ਰੇਸ਼ਨ ਅਸੀਂ ਅਠਾਰਾਂ ਨਵੰਬਰ ਦਿਨ ਮੰਗਲਵਾਰ ਨੂੰ ਸੀਨੀਅਰ ਸਿਟੀਜ਼ਨ ਹਾਲ ਨੇੜੇ ਮਾਤਾ ਰਾਣੀ ਮੰਦਿਰ ਉੱਥੇ ਅਸੀਂ ਕੈਂਪ ਲਗਾ ਰਹੇ ਹਾਂ ਨੌ ਤੋਂ ਤਿੰਨ ਵਜੇ ਤੱਕ। ਅਤੇ ਉਹਨਾਂ ਨੂੰ ਜੋ ਸਹਾਇਕ ਉਪਕਰਨ ਜਿਵੇਂ ਕਿ ਕੰਨਾਂ ਦੀਆਂ ਮਸ਼ੀਨਾਂ, ਸਰਵਾਈਕਲ ਪਟਾ, ਬੈਕ ਬੈਲਟ, ਨੇਲ ਕੈਪ, ਖੂੰਡੀ, ਵਾਕਰ, ਵੀਲ ਚੇਅਰ ਅਤੇ ਸੋਫਟ ਸੀਟ ਅਤੇ ਇੱਦਾਂ ਦੇ ਉਹਨਾਂ ਨੂੰ ਉਪਕਰਨ ਦਿੱਤੇ ਜਾਣੇ ਆ। ਅਤੇ ਇਸ ਕਰਕੇ ਅਠਾਰਾਂ ਤਰੀਕ ਨੂੰ ਉੱਥੇ ਜਿੰਨੇ ਵੀ ਸੀਨੀਅਰ ਸਿਟੀਜ਼ਨ ਨੇ ਆਪਣਾ ਆਧਾਰ ਕਾਰਡ ਨਾਲ ਲੈ ਕੇ ਤਿੰਨ ਨੌ ਤੋਂ ਤਿੰਨ ਵਜੇ ਤੱਕ ਪਹੁੰਚਣ ਜੀ।
ਤੇ ਜਿਹੜੇ ਸਮਾਨ ਹੈ ਨਾਲ ਦੀ ਨਾਲ ਉੱਥੇ ਮੁਹੱਈਆ ਕਰਾਇਆ ਜਾਊਗਾ ਜਾਂ ਕੁਝ ਸਮਾਂ ਲੈ ਕੇ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਊਗਾ?
ਦੇਖੋ ਜੀ, ਅਠਾਰਾਂ ਤਰੀਕ ਨੂੰ ਸਿਰਫ ਉਹਨਾਂ ਦੀ ਨੂੰ ਵੈਰੀਫਾਈ ਕਰਕੇ ਉਹਨਾਂ ਦੀ ਰਜਿਸਟ੍ਰੇਸ਼ਨ ਹੋਊਗੀ ਅਤੇ ਹਫ਼ਤਾ ਦਸ ਦਿਨ ਦੇ ਬਾਅਦ ਜੋ ਉਹਨਾਂ ਵੱਲੋਂ ਜ਼ਰੂਰਤ ਦਾ ਸਮਾਨ ਹੋਊਗਾ ਉਹ ਉਹਨਾਂ ਨੂੰ ਕੈਂਪ ਲਗਾ ਕੇ ਵੰਡਿਆ ਜਾਊਗਾ ਜੀ।
ਜਿਹੜੇ ਸੀਨੀਅਰ ਸਿਟੀਜ਼ਨ ਕਹਿੰਦੇ ਤੁਸੀਂ, ਉਹਨਾਂ 'ਚ ਰਿਟਾਇਰ ਜਿਹੜੇ ਜਾਂ ਜਿਹੜੇ ਉਹ ਜਿਹੜੇ ਮਰਜ਼ੀ?
ਦੇਖੋ, ਇਹਦੇ ਵਿੱਚ ਕੋਈ ਕੰਡੀਸ਼ਨ ਨਹੀਂ ਹੈਗੀ, ਸਿਰਫ ਸੀਨੀ ਸੀਨੀਅਰ ਸਿਟੀਜ਼ਨ, ਚਾਹੇ ਕੋਈ ਅਮੀਰ ਆ ਚਾਹੇ ਕੋਈ ਗਰੀਬ ਆ, ਠੀਕ ਆ। ਇਹਦੇ ਇਹ ਸਕੀਮ ਸੀਨੀਅਰ ਸਿਟੀਜ਼ਨਾਂ ਵਾਸਤੇ ਆ ਜੋ ਸੱਠ ਸਾਲ ਤੋਂ ਉੱਤੇ ਨੇ, ਉਹ ਕੋਈ ਵੀ ਲਾਭ ਲੈ ਸਕਦਾ ਹੈਗਾ ਇਹਦਾ।
ਬਿਲਕੁਲ, ਜੋ ਜੋ ਅ, ਸਮਾਨ ਪ੍ਰੋਵਾਈਡ ਕੀਤਾ ਜਾਊਗਾ ਬਿਲਕੁਲ ਮੁਫਤ ਦਿੱਤਾ ਜਾਊਗਾ ਜੀ ਇਹ?
ਹਾਂਜੀ, ਇਹ ਦੇਖੋ ਪ੍ਰਧਾਨ ਮੰਤਰੀ ਆਰ ਬੀ ਵਾਈ ਯੋਜਨਾ ਦੇ ਤਹਿਤ ਬਿਲਕੁਲ ਫ੍ਰੀ ਦਿੱਤਾ ਜਾਂਦਾ ਹੈਗਾ ਆ, ਜੋ ਅਲੱਗ-ਅਲੱਗ ਸਕੀਮਾਂ ਦੇ ਤਹਿਤ।
ਠੀਕ।